ਕਹਾਣੀ ਸ਼ੁਰੂ ਕਰਦੇ ਹਾਂ। ਧੀਆਂ ਨਾਲ ਘਰ ਭਰ ਲਿਆ। ਅੱਜ ਕੱਲ੍ਹ ਤਾਂ ਬਥੇਰੇ ਹੀਲੇ ਵਸੀਲੇ ਨੇ, ਕਰ ਲੈਂਦੀ ਕੁਛ ਜੰਮਣ ਤੋਂ ਪਹਿਲਾਂ। ਬਿੰਦਰ ਇਹੀ ਸੁਣਦੀ ਆਈ ਸੀ ਆਪਣੀ ਸੱਸ ਤੋਂ। ਉਸ ਦੀ ਗੁਆਂਢਣ ਵੀ ਆ ਕੇ ਸਲਾਹਾਂ ਦਿੰਦੀ, ਜਿਹਨੇ ਆਪਣੀ ਸਭ ਤੋਂ ਪਹਿਲੀ ਕੁੜੀ ਨੂੰ ਹੀ ਜਨਮ ਦਿੱਤਾ। ਉਸ ਤੋਂ ਬਾਅਦ ਤਿੰਨ ਕੁੜੀਆਂ ਖਤਮ ਕਰਕੇ ਮਸਾਂ-ਮਸਾਂ ਪੁੱਤ ਦਾ ਮੂੰਹ ਦੇਖਿਆ ਸੀ। ਬਿੰਦਰ ਅਤੇ ਉਸਦੇ ਪਤੀ ਦਾ ਕਦੇ ਦਿਲ ਨਹੀਂ ਕੀਤਾ ਪਾਪ ਕਰਨ ਨੂੰ। ਦੋਵੇਂ ਰੱਬ ਤੋਂ ਡਰਨ ਵਾਲੇ ਸਨ। ਦੁਨੀਆ ਦੀਆਂ ਗੱਲਾਂ ਕਈ ਵਾਰ ਜ਼ਖਮੀ ਕਰ ਸੁੱਟਦੀਆਂ। ਮਨ ਉਦਾਸ ਵੀ ਹੋ ਜਾਂਦਾ ਜਦੋਂ ਕੋਈ ਬਜ਼ੁਰਗ ਔਰਤ ਆਖ ਦਿੰਦੀ, ਦੋਵੇਂ ਜੀ ਤੁਸੀਂ ਬਥੇਰੇ ਚੰਗੇ ਹੋ, ਰੱਬ ਕੋਈ ਚੰਗੀ ਚੀਜ਼ ਦੇ ਦਿੰਦਾ। ਮਨ ਵਿੱਚ ਕਿਤੇ ਕਮਜ਼ੋਰੀ ਤਾਂ ਰੜਕਦੀ ਪੁੱਤ ਨਾ ਹੋਣ ਦੀ। ਅੱਖਾਂ ਵੀ ਭਰਦੀਆਂ, ਪਰ ਧੀਆਂ ਦੀ ਰੌਣਕ ਸਭ ਭੁਲਾ ਦਿੰਦੀ। ਕੁੜੀਆਂ ਵੱਡੀਆਂ ਹੋ ਕੇ ਸਾਰੇ ਕੰਮ ਵਿੱਚ ਮਾਪਿਆਂ ਦਾ ਹੱਥ ਵਟਾਉਂਦੀਆਂ। ਕੱਲੀ ਪੜ੍ਹਾਈ ਤੇ ਨਾ ਰਹੀਆਂ, ਕੋਈ ਵੀ ਕੰਮ ਮਾਪਿਆਂ ਨੂੰ ਸਿਖਾਉਣਾ ਨਾ ਪਿਆ। ਦੇਖ-ਦੇਖ ਕੇ ਹੀ ਨਿੱਕੇ-ਨਿੱਕੇ ਹੱਥਾਂ ਨਾਲ ਕਰਨ ਲੱਗ ਪਈਆਂ। ਜਦੋਂ ਤਿੰਨ ਚੌਂ ਵਰ੍ਹਿਆਂ ਦੀ ਛੋਟੀ ਕੁੜੀ ਪੋਚਾ ਲਾ ਕੇ ਸੋਟੀ ਲੈ ਕੇ ਬੂਹੇ ਵਿੱਚ ਬੈਠ ਜਾਂਦੀ ਕਿ ਪੋਚਾ ਸੁੱਕਣ ਤੱਕ ਅੰਦਰ ਨਹੀਂ ਵੜਨਾ, ਤਾਂ ਉਹ ਹੱਸ-ਹੱਸ ਦੂਹਰੇ ਹੁੰਦੇ ਜਾਂਦੇ। ਮਾਪਿਆਂ ਨੇ ਕਦੇ ਵੀ ਧੀਆਂ ਨੂੰ ਕੰਮ ਕਰਨ ਤੋਂ ਨਾ ਰੋਕਿਆ, ਸਗੋਂ ਸ਼ਾਬਾਸ਼ ਦਿੰਦੇ। ਉਹਨਾਂ ਨੇ ਲੋਕਾਂ ਦੇ ਤਜਰਬਿਆਂ ਤੋਂ ਸਿੱਖਿਆ ਹੋਇਆ ਸੀ। ਕਈ ਘਰਾਂ ਵਿੱਚ ਇਹ ਗੱਲਾਂ ਹੁੰਦੀਆਂ ਦੇਖੀਆਂ ਹੋਈਆਂ ਸਨ ਕਿ ਸ਼ੁਰੂ-ਸ਼ੁਰੂ ਵਿੱਚ ਮਾਪੇ ਆਪਣੀ ਔਲਾਦ ਨੂੰ ਲਾਡਾਂ ਨਾਡਾਂ ਨਾਲ ਕੰਮ ਨਹੀਂ ਕਰਨ ਦਿੰਦੇ। ਜਦੋਂ ਉਹਨਾਂ ਦੀਆਂ ਵਿਹਲੇ ਰਹਿਣ ਦੀਆਂ ਆਦਤਾਂ ਪੱਕ ਜਾਂਦੀਆਂ ਤਾਂ ਉਹੀ ਮਾਪੇ ਉਹਨਾਂ ਦੀਆਂ ਵਿਹਲੜ ਆਦਤਾਂ ਤੋਂ ਤੜਫਦੇ ਨੇ। ਧੀਆਂ ਦੇ ਨਿੱਕੇ ਹੱਥ ਜਦੋਂ ਵੱਡੇ ਹੋਏ ਤਾਂ ਕਿਤਾਬਾਂ ਚੁੱਕਣ ਦੇ ਨਾਲ-ਨਾਲ ਮਾਪਿਆਂ ਦੀ ਮਦਦ ਲਈ ਵੀ ਤਿਆਰ ਰਹਿੰਦੇ। ਪਰ ਬਿੰਦਰ ਨੂੰ ਉਦਾਸੀ ਆ ਘੇਰਦੀ। ਕੁੜੀਆਂ ਸਿਆਣੀਆਂ ਹੋ ਗਈਆਂ, ਮਾਂ ਦੀ ਉਦਾਸੀ ਸਮਝਦੀਆਂ। ਹੁਣ ਉਹ ਲੋਕਾਂ ਦੀਆਂ ਉਹਨਾਂ ਗੱਲਾਂ ਤੇ ਖਿਝਦੀਆਂ ਜਿਹੜੀਆਂ ਉਹਨਾਂ ਦੀ ਮਾਂ ਨੂੰ ਉਦਾਸ ਕਰ ਦਿੰਦੀਆਂ। ਕਈ ਵਾਰ ਆਪਣੀ ਮਾਂ ਨੂੰ ਪੁੱਛਦੀਆਂ, ਮਾਂ, ਅਸੀਂ ਕੁਝ ਵੀ ਨਹੀਂ ਤੇਰੀ ਨਿਗਾਹ ਵਿੱਚ? ਲੋਕਾਂ ਦੇ ਕਹਿਣ ਤੇ ਵਿਚਾਰੀ ਜਿਹੀ ਬਣ ਕੇ ਅੱਖਾਂ ਭਰ ਲੈਂਦੀ ਐ। ਇੱਕ ਦਿਨ ਵੱਡੀ ਕੁੜੀ ਨੇ ਮਾਂ ਨੂੰ ਬਾਂਹ ਤੋਂ ਫੜਿਆ ਤੇ ਪੌੜੀਆਂ ਦੇ ਅੱਧ ਵਿਚਕਾਰ ਜਾ ਕੇ ਰੁਕ ਗਈ। ਮੰਮੀ, ਉਹ ਸਾਹਮਣੇ ਦੇਖੋ, ਗੁਆਂਢੀਆਂ ਦੇ ਘਰ ਵੱਲ। ਨਾ ਪੁੱਤ, ਐ ਨਹੀਂ ਕਿਸੇ ਦੇ ਘਰ ਵੱਲ ਝਾਕੀਦਾ, ਬੁਰਾ ਲੱਗਦਾ। ਮਾਂ ਨੇ ਧੀ ਨੂੰ ਰੋਕਿਆ। ਮਾਂ ਦੀ ਗੱਲ ਸੁਣ ਕੇ ਕੁੜੀ ਦੋ ਪੌੜੀਆਂ ਹੇਠਾਂ ਹੋ ਗਈ। ਚਲੋ ਹੁਣ ਦੇਖੋ, ਆਪਾਂ ਨਹੀਂ ਦਿਸਦੀਆਂ ਹੁਣ। ਮਾਂ ਨੇ ਦੇਖਿਆ, ਗੁਆਂਢੀਆਂ ਦਾ ਮੁੰਡਾ ਚਿੱਟਾ ਕੁੜਤਾ ਪਜਾਮਾ ਪਾਈ ਮਾਂ ਦੇ ਸਿਰਹਾਣੇ ਖੜਾ ਕੁਝ ਬੋਲ ਰਿਹਾ ਸੀ। ਉਸ ਦੀਆਂ ਹਰਕਤਾਂ ਤੋਂ ਲੱਗਦਾ ਸੀ ਕਿ ਉਹ ਮਾਂ ਨਾਲ ਲੜਾਈ ਕਰ ਰਿਹਾ ਸੀ। ਮਾਂ ਸਿਰ ਨੀਵਾਂ ਕਰਕੇ ਮੱਝਾਂ ਲਈ ਸੰਨੀ ਰਲਾ ਰਹੀ ਸੀ। ਜਦੋਂ ਟੋਕਰਾ ਭਰ ਗਿਆ, ਉਹਨੇ ਮੁੰਡੇ ਵੱਲ ਦੇਖਿਆ, ਫਿਰ ਆਪੇ ਔਖੀ ਹੋ ਕੇ ਟੋਕਰਾ ਚੁੱਕ ਕੇ ਢਿੱਡ ਨਾਲ ਲਾਇਆ ਤੇ ਖੁਰਲੀ ਤੱਕ ਲੈ ਗਈ।
ਮੁੰਡਾ ਉਸ ਦੇ ਮਗਰ ਖੁਰਲੀ ਤੱਕ ਤਾਂ ਗਿਆ, ਪਰ ਟੋਕਰੇ ਨੂੰ ਹੱਥ ਨਾ ਲਵਾਇਆ। ਫਿਰ ਅੰਦਰੋਂ ਕੁਝ ਲੈ ਕੇ ਆਈ, ਸ਼ਾਇਦ ਰੁਪਏ ਸਨ ਜਾਂ ਕੋਈ ਹੋਰ ਵਸਤ। ਮੁੰਡੇ ਨੂੰ ਫੜਾਏ। ਨਹੀਂ ਨਹੀਂ, ਫੜਾਏ ਨਹੀਂ, ਉਸ ਨੇ ਹੱਥਾਂ ਵਿੱਚੋਂ ਖਿੱਚ ਲਏ ਤੇ ਬੁਲਟ ਦੀ ਕਿੱਕ ਮਾਰ ਕੇ ਦੁਗ-ਦੁਗ ਕਰਦਾ ਉਹ ਗਿਆ, ਉਹ ਗਿਆ। ਇਹ ਉਹੀ ਪੁੱਤ ਸੀ ਜਿਸ ਪਿੱਛੇ ਤਿੰਨ ਧੀਆਂ ਖਤਮ ਕੀਤੀਆਂ ਸੀ ਤੇ ਲਾਡਲੇ ਪੁੱਤ ਨੂੰ ਕਦੇ ਕੰਮ ਨੂੰ ਹੱਥ ਨਹੀਂ ਸੀ ਲਾਉਣ ਦਿੱਤਾ। ਜ਼ਮੀਨ ਨੇ ਉਸ ਤੇ ਲਾਡਲੇ ਪੁੱਤ ਨੂੰ ਕਦੇ ਕੰਮ ਨੂੰ ਹੱਥ ਨਹੀਂ ਸੀ ਲਾਉਣ ਦਿੱਤਾ। ਜ਼ਮੀਨ ਨੇ ਉਸ ਨੂੰ ਪੜ੍ਹਨ ਨਾ ਦਿੱਤਾ, ਪਰ ਹੁਣ ਉਹ ਹੱਥਾਂ ਵਿੱਚੋਂ ਨਿਕਲ ਗਿਆ। ਪਿਓ ਕੁਝ ਆਖਦਾ ਤਾਂ ਮਾਂ ਪੁੱਤ ਦੀਆਂ ਗਲਤੀਆਂ ਤੇ ਪਰਦੇ ਪਾਉਂਦੀ। ਹੁਣ ਜਵਾਨ ਹੋ ਗਿਆ, ਇਸ ਡਰੋਂ ਕੁਝ ਆਖਦੇ ਨਹੀਂ, ਕਿਤੇ ਕੁਝ ਕਰ ਨਾ ਲਵੇ। ਜਿੰਨਾ ਚਿਰ ਘਰ ਨਹੀਂ ਮੁੜਦਾ, ਮਾਪਿਆਂ ਦੀ ਜਾਨ ਮੁੱਠੀ ਵਿੱਚ ਆਈ ਰਹਿੰਦੀ ਹੈ। ਜਦੋਂ ਸੂਰਜ ਡੁੱਬਣ ਲੱਗਦਾ ਏ, ਮਾਪਿਆਂ ਦਾ ਦਿਲ ਵੀ ਡੁੱਬਣ ਲੱਗਦਾ। ਜਿੰਨਾ ਚਿਰ ਘਰੇ ਨਾ ਮੁੜਦਾ, ਕੰਧਾਂ ਕੌਲਿਆਂ ਨਾਲ ਲੱਗਦੇ ਫਿਰਨਗੇ। ਜਦੋਂ ਉਹ ਘਰ ਆ ਜਾਂਦਾ, ਫਿਰ ਆਪਦੀ ਇੱਜ਼ਤ ਬਚਾਉਣ ਲਈ ਉਸ ਤੋਂ ਪਰੇ ਟਲਦੇ ਫਿਰਨਗੇ। ਮਾਂ ਆਪਣੀ ਮਰ ਚੁੱਕੀ ਸੱਸ ਦੇ ਸਿਵੇ ਫਰੋਲਦੀ, ਗਾਲਾਂ ਕੱਢਦੀ, ਸਾਰਾ ਕਸੂਰ ਉਸੇ ਦਾ ਕੱਢਦੀ, ਆਖਦੀ, ਜਿੰਨਾ ਚਿਰ ਮੁੰਡਾ ਨਹੀਂ ਹੋਇਆ, ਮੇਰੇ ਪੈਰ ਨਹੀਂ ਲੱਗਣ ਦਿੱਤੇ, ਨਾਲੇ ਮੈਥੋਂ ਧੀਆਂ ਦੇ ਪਾਪ ਕਰਵਾਏ। ਪਤਾ ਨਹੀਂ ਹੁਣ ਉਹੀ ਪਾਪ ਡੋਬ ਰਹੇ ਨੇ ਇਸ ਘਰ ਨੂੰ। ਜਦੋਂ ਬਿੰਦਰ ਸੁਣਦੀ, ਉਸਦਾ ਜੀ ਕਰਦਾ ਆਖ ਦੇਵੇ ਕਿ ਉਦੋਂ ਤਾਂ ਤੇਰੀ ਵੀ ਸਲਾਹ ਵਿੱਚੇ ਹੁੰਦੀ ਸੀ। ਪਰ ਉਹ ਸੋਚਦੀ, ਦੁਖੀ ਬੰਦੇ ਨੂੰ ਹੋਰ ਦੁਖੀ ਵੀ ਕਰਨਾ ਪਾਪ ਆ। ਆਪਾਂ ਕਾਹਨੂੰ ਪਾਪਾਂ ਦੇ ਭਾਗੀ ਬਣੀਏ? ਮੰਮੀ, ਇਹੋ ਜਿਹੇ ਪੁੱਤਾਂ ਨੂੰ ਤਰਸਦੇ ਹੋ ਤੁਸੀਂ। ਜੇ ਸਾਡੇ ਭਰਾ ਹੁੰਦਾ, ਤੁਸੀਂ ਵੀ ਉਹਨੂੰ ਕੁਛ ਨਹੀਂ ਸੀ ਆਖਣਾ। ਉਹਦੀ ਗਲਤੀ ਤੇ ਸਾਨੂੰ ਝਿੜਕਿਆ ਕਰਨਾ ਸੀ। ਕੁੜੀ ਇੰਨਾ ਆਖ ਕੇ ਹੇਠਾਂ ਆ ਗਈ। ਬਿੰਦਰ ਉੱਥੇ ਹੀ ਖੜ੍ਹੀ ਸੋਚ ਰਹੀ ਸੀ। ਉਹਨੂੰ ਕੁੜੀ ਦਾ ਕਿਹਾ ਸੱਚ ਜਿਹਾ ਲੱਗਿਆ। ਸੋਚ ਰਹੀ ਸੀ, ਊਂ ਗੱਲ ਤਾਂ ਠੀਕ ਹੈ, ਮੇਰੀ ਜਾਨ ਕਿੰਨੀ ਸੌਖੀ ਆ। ਜਦੋਂ ਸੰਨ੍ਹੀ ਰਲਾਉਂਦੀ ਆਂ ਤਾਂ ਟੋਕਰਾ ਚੱਕਣ ਲਈ ਆਲੇ ਦੁਆਲੇ ਧੀਆਂ ਖੜ੍ਹੀਆਂ ਹੁੰਦੀਆਂ ਨੇ। ਟੋਕਰਾ ਭਰਨ ਤੋਂ ਪਹਿਲਾਂ ਹੀ ਠੋਕਰੇ ਨੂੰ ਹੱਥ ਪਾ ਲੈਂਦੀਆਂ ਨੇ ਤੇ ਦੁੱਗ ਦੁੱਗ ਕਹਿੰਦੀਆਂ ਖੁਰਲੀ ਵਿੱਚ ਪਾ ਆਉਂਦੀਆਂ ਨੇ। ਪਰ ਇਸ ਦੁੱਗ ਦੁੱਗ ਵਿੱਚ ਤੇ ਬੁਲਟ ਵਾਲੀ ਦੁੱਗ ਦੁੱਗ ਵਿੱਚ ਕਿੰਨਾ ਫਰਕ ਆ। ਇੱਕ ਮਾਂ ਦਾ ਸੀਨਾ ਚੀਰਦੀ ਆ, ਦੂਜੀ ਠੰਡ ਪਾਉਂਦੀ ਆ। ਜਿਸ ਗੱਲ ਨੂੰ ਉਹ ਹੁਣ ਤੱਕ ਸਰਾਪ ਸਮਝਦੀ ਰਹੀ, ਅੱਜ ਉਸ ਨੂੰ ਵਰਦਾਨ ਜਾਪਿਆ। ਸੋ ਤੁਸੀਂ ਵੀ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਦੱਸਿਓ ਕਹਾਣੀਆਂ ਬਾਰੇ, ਚੈਨਲ ਬਾਰੇ, ਹੋਰ ਤੁਹਾਨੂੰ ਕਿਸ ਤਰ੍ਹਾਂ ਦੀਆਂ ਕਹਾਣੀਆਂ ਪਸੰਦ ਨੇ, ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।